ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਗੁਰਦੁਆਰਾ ਬਜੀਦਪੁਰ ਸਾਹਿਬ ਪਹੁੰਚੇ ਹਾਂ। ਪਵਿੱਤਰ ਧਰਤੀ ਹੈ ਗੁਰੂਆਂ ਦੀ ਤੇ ਕਰਮਾਂ ਦੇ ਵਿੱਚ ਸੀਗਾ ਕਿ ਦਰਸ਼ਨ ਮੇਲੇ ਕੀਤੇ ਆ, ਬਿਨਾਂ ਕਰਮਾਂ ਤੋਂ ਦਰਸ਼ਨ ਮੇਲੇ ਨਹੀਂ ਹੁੰਦੇ। ਤੇ ਚਲੋ ਸੋ ਅਸੀਂ ਆਪਣੀ ਘਰ ਪਰਿਵਾਰ ਫੈਮਿਲੀ ਦੇ ਨਾਲ ਗੁਰਦੁਆਰਾ ਸਾਹਿਬ ਪਹੁੰਚੇ ਹਾਂ।
ਵਾਹਿਗੁਰੂ।
ਤੇ ਬਾਕੀ ਤੁਹਾਨੂੰ ਅੱਗੇ ਇੱਥੋਂ ਦੀ ਹਿਸਟਰੀ ਦੱਸਦੇ ਹਾਂ, ਇੱਥੋਂ ਦੀ ਕੀ ਹਿਸਟਰੀ ਹੈ। ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰੂਸਰ ਜਾਮਨੀ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਹੈ। ਇਹ ਉਹ ਪਵਿੱਤਰ ਇਤਿਹਾਸਕ ਅਸਥਾਨ ਹੈ ਜਿੱਥੇ ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸ੍ਰੀ ਮੁਕਤਸਰ ਸਾਹਿਬ ਜੀ ਦੀ ਜੰਗ ਤੋਂ ਬਾਅਦ ਪਾਵਨ ਚਰਨ ਛੋਹ ਦੇ ਕੇ ਇਸ ਧਰਤੀ ਨੂੰ ਭਾਗ ਲਾਏ। ਇਤਿਹਾਸ ਗਵਾਹ ਹੈ ਕਿ ਕਿਵੇਂ ਇੱਕ ਜੱਟ ਨੇ ਬਾਣੀਏ ਕੋਲੋਂ ਦਸਵੇਂ ਪਾਤਸ਼ਾਹ ਜੀ ਨੂੰ ਜਾਮਣ ਦੇ ਕੇ ਕਰਜ਼ਾ ਲਿਆ, ਪਰ ਵਾਪਸ ਨਹੀਂ ਕੀਤਾ। ਜੱਟ ਮਰ ਕੇ ਤਿੱਤਰ ਦੀ ਜੂਨ ਵਿੱਚ ਪੈ ਗਿਆ ਅਤੇ ਜਿਹੜਾ ਬਾਣੀਆ ਸੀ ਉਹ ਇੱਕ ਬਾਜ ਦੀ ਜੂਨ ਵਿੱਚ ਪੈ ਗਿਆ ਸੀ। ਜਿਹੜਾ ਇਹ ਪਵਿੱਤਰ ਸਥਾਨ ਹੈ, ਇਸ ਸਥਾਨ 'ਤੇ ਦਸਵੇਂ ਪਾਤਸ਼ਾਹ ਜੀ ਨੇ ਬਾਜ ਕੋਲੋਂ ਉਸ ਤਿੱਤਰ ਨੂੰ ਮਰਵਾ ਦਿੱਤਾ ਸੀ ਤੇ ਮਰਵਾ ਕੇ ਗੁਰੂ ਜੀ ਨੇ ਆਪਣੀ ਜਾਮਣੀ ਤਾਰੀ ਤੇ ਉਸ ਤੋਂ ਬਾਅਦ ਇਸ ਅਸਥਾਨ ਦਾ ਨਾਂ ਜਾਮਨੀ ਸਾਹਿਬ ਪੈ ਗਿਆ। ਇੱਥੇ ਉਹ ਜੰਡ ਵੀ ਮੌਜੂਦ ਹੈ। ਉਹ ਜੰਡ ਜਿਹੜਾ ਇੱਥੇ ਉਹਦੇ ਨਾਲ ਦਸਵੇਂ ਪਾਤਸ਼ਾਹ ਜੀ ਨੇ ਘੋੜਾ ਬੱਧਾ ਸੀਗਾ, ਜਿੱਥੇ ਸਤਿਗੁਰ ਜੀ ਦੇ ਘੋੜੇ ਨੇ ਆਪਣਾ ਪੌੜ ਮਾਰ ਕੇ ਇੱਥੇ ਜਲ ਕੱਢਿਆ ਸੀ। ਜਿੱਥੇ ਜਲ ਕੱਢਿਆ ਸੀ ਉੱਥੇ ਇਸ ਟਾਈਮ ਸਰੋਵਰ ਸਾਹਿਬ ਬਣਿਆ ਹੋਇਆ ਹੈ। ਇੱਥੇ ਮੱਸਿਆ, ਐਤਵਾਰ, ਬਸੰਤ ਪੰਚਮੀ ਦਾ ਮੇਲਾ ਲੱਗਦਾ ਹੈ। ਬਹੁਤ ਹੀ ਸ਼ਰਧਾ ਨਾਲ ਸੰਗਤ ਇੱਥੇ ਆ ਕੇ ਮੇਲਾ ਮਨਾਉਂਦੀ ਹੈ ਤੇ ਖੁਸ਼ੀਆਂ ਭਰਿਆ ਜੀਵਨ ਬਤੀਤ ਕਰਦੀ ਹੈ, ਖੁਸ਼ੀਆਂ ਨਾਲ ਆਪਣੀਆਂ ਝੋਲੀਆਂ ਭਰ ਕੇ ਲਿਜਾਂਦੀ ਹੈ। ਤੇ ਮੱਸਿਆ ਵਾਲੇ ਦਿਨ ਇੱਥੇ ਅੰਮ੍ਰਿਤ ਸੰਚਾਰ ਵੀ ਕਰਾਇਆ ਜਾਂਦਾ ਹੈ। ਜਿਹੜੇ ਬੰਦੇ ਦੇ ਸਿਰ ਕਰਜ਼ ਹੈ, ਉਹ ਇੱਥੇ ਸੱਚੇ ਮਨ ਨਾਲ ਆ ਕੇ, ਸੱਚੀ ਭਾਵਨਾ ਨਾਲ ਆ ਕੇ ਆਪਣੀ ਅਰਦਾਸ ਕਰਦਾ ਹੈ ਤਾਂ ਉਸ ਦਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਆਉਣ 'ਤੇ ਉਸ ਦਾ ਕਰਜ਼ ਉਹਦੇ ਸਿਰ ਤੋਂ ਲਾਹ ਦਿੰਦੇ ਹਨ। ਤੇ ਸੋ ਆਪਾਂ ਨੂੰ ਦਰਸ਼ਨ ਕਰਕੇ ਰੂਹ ਨੂੰ ਬਹੁਤ ਸ਼ਾਂਤੀ ਮਿਲੀ ਤੇ ਉਸ ਤੋਂ ਬਾਅਦ ਆਪਾਂ ਮਹਾਰਾਜ ਦੀ ਹਜ਼ੂਰੀ ਦੇ ਵਿੱਚੋਂ ਉੱਠ ਕੇ ਮੱਥਾ ਟੇਕ ਕੇ ਤੇ ਵਾਪਸ ਪਿੰਡ ਨੂੰ ਚਾਲੇ ਪਾਤੇ। ਦੂਸਰੀਆਂ ਵੀਡੀਓ ਅੱਗੇ ਬਲੌਗ 'ਚ ਪਾਵਾਂਗੇ, ਸ਼ੇਅਰ ਕਰ ਦਿਓ।